ਕੀ ਮਾਮਲਾ ਕੀ ਹੋਇਆ ਹੈ ਇਹ ਨਾ ਜੀ ਅੱਜ ਸ਼ਾਮੀ ਜ਼ੋਰ ਨੇਰੀ ਜਾਈ ਹੈ ਨੇਰੀ ਆਉਣ ਵੇਲੇ ਦੀ ਗੱਲ ਹੈ ਇੱਕ ਟਰੈਕਟਰ ਸੀ ਥੋਲੇਪਿੰਡ ਦਾ ਉਹ ਥੋਲੇਪਿੰਡ ਨਹੀਂ ਜਾ ਰਿਹਾ ਸੀ ਤੇ ਪਿੱਛੇ ਦੋ ਤਿੰਨ ਵਿੱਕਲਾਰੇ ਸੀਗੇ ਕਾਰਾਂ ਆ ਰਹੀਆਂ ਸੀ ਆਸਮਾਨੀ ਪੀਲੇ ਢਿੱਗ ਕਰਨ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਉਹਨਾਂ ਤਿੰਨ ਚਾਰ ਵਾਰ ਉੱਪਰ ਚੜਿਆ ਤੇ ਟਰੈਕਟਰ ਚਲਦੀ ਤਾਂ ਮੁੱਖ ਦੀ ਮੌਤ ਹੋ ਗਈ ਠੀਕ ਹੈ ਪਿੱਛੇ ਗੱਡੀਆਂ ਆ ਰਹੀਆਂ ਸੀਗੀਆਂ ਉਹਨਾਂ ਗੱਡੀ 'ਚ ਬੱਚੇ ਸੀ ਲੇਡੀਜ਼ ਸੀ ਉਹ ਬਹੁਤ ਪੂਰੀ ਤਰ੍ਹਾਂ ਜ਼ਖਮੀ ਹੋ ਗਏ ਸਰ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਮੈਨੂੰ ਇੱਕ ਮੁੰਡਾ ਸੀਆਈਏ ਤੋਂ ਲੱਗਿਆ ਬਿੰਦਾ ਬਿੰਦਾ ਉਹਨਾਂ ਦਾ ਫੋਨ ਆਇਆ ਤੇ ਮੈਂ ਨਾਲ ਦੀ ਨਾਲ ਹੀ ਆਪਣੇ ਵਰਮਾ ਸਾਹਿਬ ਨੂੰ ਫੋਨ ਕੀਤਾ ਸਾਰੀ ਐਂਬੂਲੈਂਸਾਂ ਨੂੰ ਸਟੱਪ ਕੀਤਾ ਆਪਣੇ ਰਾਹਤ ਫਾਊਂਡੇਸ਼ਨ ਦੀ ਐਂਬੂਲੈਂਸ ਉਮੀਦ ਐਂਜੂ ਉਮੀਦ ਐਂਜੂ ਦੀ ਐਂਬੂਲੈਂਸ ਮੌਕੇ ਤੇ ਪਹੁੰਚ ਗਈਆਂ ਮੰਗਾ ਵੀਰ ਬਠਿੰਡੇ ਗਿਆ ਵਿਆ ਸੀ ਕਿਸੇ ਪੇਸ਼ੈਂਟ ਨੂੰ ਲੈ ਕੇ ਇੱਕ ਭਾਰੂ ਪਿੰਡ ਦਾ ਮੁੰਡਾ ਸੀ ਉਹਦੇ ਸਰਚ ਗੇਟ ਵੱਜ ਜਾਚ ਰਿਹਾ ਦੇ ਨੇੜੇ ਕੰਮ ਉਹਦੀ ਵੀ ਮੌਕੇ ਹੀ ਡੈਥ ਹੋ ਗਈ ਉਹਨੂੰ ਲੈ ਕੇ ਗਿਆ ਸੀ ਬਾਅਦ ਵਿੱਚ ਮੰਗਾ ਵੀ ਆ ਗਿਆ ਸਰ ਹੁਣ ਕਿਵੇਂ ਹੈ ਪੇਸ਼ੈਂਟ ਜਿਹੜੇ ਸਾਰੇ ਪੇਸ਼ੈਂਟ ਸਾਡੇ ਆਪਣੇ ਮੰਡੀ ਦੇ ਜਿਹੜੇ ਜੈਨ ਹਸਪਤਲ ਆ ਦੀਪਾ ਹਸਪਤਲ ਉੱਥੇ ਲੈ ਕੇ ਆਂਦੇ ਕੁਝ ਪੇਸ਼ੈਂਟ ਅਸੀਂ ਡਾਕਟਰ ਕੰਬੋਜ਼ ਦੇ ਲੈ ਗਏ ਸਾਰੇ ਆਊਟ ਆਫ ਡੇਂਜਰ ਐ ਖਤਰੇ ਤੋਂ ਬਾਹਰ ਐ ਪ੍ਰਮਾਤਮਾ ਦੀ ਕਿਰਪਾ ਹੋ ਗਈ ਬਸ ਗੇਫਟਰ ਕੀ ਮਾਮਲਾ ਕੀ ਹੈ ਗਏ ਆ ਸਬ ਕਰੀਬ 8 ਵਜੇ ਦੇ ਕਰੀਬ ਗਿੱਦੜਾ ਦੇ ਪਿੰਡ ਦੋਲਾ ਕੋਲ ਉਹਨਾਂ ਦੇ ਦਸਨ ਮਦਾਵਕ ਆਸਮਾਨੀ ਬਿਜਲੀ ਡਿੱਗਣ ਕਰਕੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਤੇ ਉਹਦੇ ਵਿੱਚ ਪਿੱਛੇ ਦੁਆਰ ਜਾਂ ਗੱਡੀਆਂ ਟੱਕਰ ਹੋ ਗਈ ਇੱਕ ਬੰਦਾ ਦਾ ਉੱਤੇ ਮੋਕੇ ਤੇ ਡੈਥ ਹੋ ਗਈ ਉਹਦੀ ਜੀ ਬਾਕੀ ਸਾਡੇ ਕੋਲ 7 ਪੇਸ਼ੈਂਟ ਲੈ ਕੇ ਆਏ ਸੀ 7 ਦਾ ਇੰਜਰੀ ਸੀ ਕਿਸੇ ਦੇ ਹੈਡ ਇੰਜਰੀ ਸੀ ਕਿਸੇ ਦੇ ਅਬਡੋਮਨ ਇੰਜਰੀ ਸੀ ਵਸੇ ਮੋਢੀ ਸੱਤਾ ਦੇਣ ਦੇ ਬਾਅਦ ਇੱਕ ਬੰਦਾ ਦਾ ਰੈਫਰ ਕਰਤਾ ਜੀ ਸਕੈਨ ਵਗੈਰਾ ਕਰਨ ਪਾਸੇ ਬਾਕੀ 6 ਸਾਡੇ ਕੋਲ ਹਜੇ ਇਲਾਜ ਵਾਸਤੇ ਲੱਗੇ ਉਹਨਾਂ ਦੀ ਸਥਿਤੀ ਕਿਵੇਂ ਹੈ ਜੀ ਹਾਂ 6 ਦੇ 6 ਸਟੇਬਲ ਹੈ ਜੀ